ਸੋ PITEX ਦੋ ਹਜ਼ਾਰ ਚੌਵੀ, ਜਿੱਥੇ ਕਿ ਨੋਵਲਟੀ ਟਾਟਾ ਵੱਲੋਂ ਜਿਹੜੀ ਆਪਣੀ ਲਗਜ਼ਰੀ ਗੱਡੀਆਂ ਜਿਹੜੀਆਂ ਵਾ, ਉਹ ਇੱਥੇ ਜਿਹੜੀ ਹੈ ਬਿਲਕੁਲ ਡਿਸਪਲੇ ਕੀਤੀ ਗਈ ਹੈ। ਈਵੀ ਗੱਡੀਆਂ, ਹੋਰ ਕਈ ਲਗਜ਼ਰੀ ਗਾੜੀਆਂ, ਖਾਸ ਕਰਕੇ ਦੇਖੀਏ ਹੈਰੀਅਰ ਹੈ, ਨੈਕਸਨ ਹੈ, ਕਰਵ ਹੈ, ਸੋ ਸਫਾਰੀ ਹੈ, ਨਿਊ ਮਾਡਲਸ ਪੰਚ ਹੈ। ਸੋ ਕਾਫੀ ਜਿਹੜੀ ਗੱਡੀਆਂ ਜੀ। ਸਾਡੇ ਨਾਲ ਅਮਿਤ ਕਾਲੀਆ ਜੀ ਹੈਗੇ, ਜਿਹੜੇ ਕਿ ਜੀਟੀ ਰੋਡ ਬ੍ਰਾਂਚ ਨੋਵਲਟੀ ਟਾਟਾ ਦੇ ਹੈ। ਸੋ ਕਾਲੀਆ ਜੀ, ਬਿਲਕੁਲ PITEX ਦੋ ਹਜ਼ਾਰ ਚੌਵੀ ਔਰ ਲਗਜ਼ਰੀ ਗਾੜੀਆਂ ਆਕਰਸ਼ਣ ਦਾ ਕੇਂਦਰ ਬਣੀਆਂ ਹੋਈਆਂ, ਲੋਕ ਜਿਹੜੇ ਆ ਬਿਲਕੁਲ ਟਾਟਾ ਦੇ ਟਰਸਟ ਕਰਦੇ ਆ।
ਬਿਲਕੁਲ ਜੀ, ਸਭ ਤੋਂ ਪਹਿਲੇ ਤਾਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਨੋਵਲਟੀ ਟਾਟਾ ਵੱਲੋਂ ਬਹੁਤ ਬਹੁਤ welcome ਕਰਦੇ ਹਾਂ ਅਸੀਂ ਕਿ ਤੁਸੀਂ ਨੋਵਲਟੀ ਟਾਟਾ ਨੂੰ ਇੰਨਾ ਪਿਆਰ ਦਿੱਤਾ ਔਰ ਅਸੀਂ ਨੋਵਲਟੀ ਦੀ ਹਰ ਰੇਂਜ ਦੀ, ਹਰ ਟਾਟਾ ਦੀ ਹਰ ਅ, ਜਿਹੜੀ ਰੇਂਜ ਹੈ ਪੂਰੀ, ਉਹ ਅਸੀਂ ਤੁਹਾਡੇ ਸਾਹਮਣੇ ਪ- ਆਪਣੇ ਇਸ PITEX ਦੇ ਟ੍ਰੇਡ ਫੇਅਰ ਉੱਪਰ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਚਾਰ ਲੱਖ ਨੜਿਨਵੇਂ ਹਜ਼ਾਰ ਰੁਪਏ ਤੋਂ ਲੈ ਕੇ ਔਰ ਪੰਦਰਾਂ ਲੱਖ ਉਣੰਜਾ ਹਜ਼ਾਰ ਤੱਕ ਦੀ ਜਿਹੜੀ ਗੱਡੀਆਂ ਦੇ ਜਿਹੜੀ ਪ੍ਰਾਈਸਿਸ ਹੈ, ਉਹ ਉੱਥੇ ਅਵੇਲੇਬਲ ਹੈ, ਜੋ ਕਿ ਬਹੁਤ ਹੀ ਆਕਰਸ਼ਕ ਪ੍ਰਾਈਸਿਸ ਨੇ ਔਰ ਲੋਕਾਂ ਨੂੰ ਬਹੁਤ ਹੀ ਆਕਰਸ਼ਿਤ ਕਰਨ ਵਾਲੇ ਨੇ। ਔਰ ਜਿਹੜੀ ਇਹਨਾਂ ਦੀ ਜਿਹੜੀ ਆਫਰਸ ਚੱਲ ਰਹੀਆਂ ਨੇ, ਉਹ ਵੀ ਬਹੁਤ ਜ਼ਿਆਦਾ ਅੱਛੀਆਂ ਚੱਲ ਰਹੀਆਂ ਕਿ ਜਿਹੜਾ ਕਿ ਅਸੀਂ ਈਵੀ ਗੱਡੀਆਂ ਦੀ ਗੱਲ ਕਰੀਏ, ਇੱਕ ਲੱਖ ਪੱਚੀ ਹਜ਼ਾਰ ਤੱਕ ਦੀ ਆਫਰ ਜਿਹੜੀ ਆ, ਉਹ ਅਸੀਂ ਈਵੀ ਗੱਡੀ ਉੱਪਰ ਵੀ ਪ੍ਰੋਵਾਈਡ ਕਰ ਰਹੇ ਹਾਂ।
ਕਾਫੀ ਜਿਹੜਾ ਦੇਖਿਆ ਗਿਆ ਈਵੀ ਗੱਡੀਆਂ ਵੱਲ ਵੀ, ਟਾਟਾ ਦੀ ਜੇ ਗੱਲ ਕਰੀਏ, ਉਹ ਕਾਫੀ ਲੋਕ ਟਰਸਟ ਕਰ ਰਹੇ ਔਰ ਈਵੀ ਗੱਡੀਆਂ ਵੱਲ ਟਾਟਾ ਦੀ ਖਾਸ ਕਰ ਆ ਰਹੇ ਹੈ।
ਈਵੀ ਈਵੀ ਦੇਖੋ ਜੀ, ਟ- ਜਿਹੜਾ ਟਾਟਾ ਹੈ, ਟਾਟਾ ਈਵੀ ਵਾਸਤੇ ਇੱਕ ਟ੍ਰੈਂਡ ਸੈਟਰ ਹੈ। ਈਵੀ ਗੱਡੀਆਂ ਟਾਟਾ ਤੋਂ ਹੀ ਆਪਣੇ ਇੰਡੀਆ ਦੇ ਵਿੱਚ ਸਭ ਤੋਂ ਪਹਿਲੇ ਸਟਾਰਟ ਹੋਈਆਂ ਔਰ ਅਸੀਂ ਇਹਦੀ ਗੱਲ ਕਰੀਏ ਕਿ ਚਾਰ ਲੱਖ ਨੜਿਨਵੇਂ, ਸੌਰੀ, ਸੱਤ ਪੁਆਇੰਟ ਨੌਂ ਨੌਂ ਤੋਂ ਈਵੀ ਗੱਡੀਆਂ ਦੀ ਜਿਹੜੀ ਹੈ ਪ੍ਰਾਈਸ ਜਿਹੜੀ ਉਹ ਸਟਾਰਟ ਹੈ ਔਰ ਇਹਦੀ ਜਿਹੜੀ ਪ੍ਰਾਈਸਿੰਗ ਉਹ ਤੇਈ ਲੱਖ ਰੁਪਏ ਤੱਕ ਜਾਂਦੀ ਹੈ, ਜਿਹੜੀ ਕਿ ਸਾਡੇ ਕਰਵ ਨਵਾਂ ਮਾਡਲ ਲਾਂਚ ਹੋਇਆ ਹੈ। ਔਰ ਬਹੁਤ ਹੀ ਜ਼ਿਆਦਾ ਫਾਇਦੇ ਈਵੀ ਦੇ ਇਹ ਨੇ ਕਿ ਈਵੀ ਇੱਕ ਤਾਂ ਇੱਕ ਸ਼ਹਿਰ ਦਾ ਐਨਵਾਇਰਮੈਂਟ ਜਿਹੜਾ ਪੋਲਿਊਟਡ ਬਹੁਤ ਜ਼ਿਆਦਾ, ਉਹ ਈਵੀ ਗੱਡੀਆਂ ਦੇ ਨਾਲ ਉਹ ਪੋਲਿਊਸ਼ਨ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ।
ਇੰਜਨ ਹੈ।
ਬਹੁਤ ਇਹਦੇ 'ਚ ਇੰਜਨ ਨਹੀਂ ਹੁੰਦਾ, E V is just about a battery, ਠੀਕ ਹੈ, ਔਰ ਬੈਟਰੀ ਤੇ ਗੱਡੀ ਚੱਲਦੀ ਹੈ। ਔਰ ਦੂਸਰਾ ਇਹਦੀ ਜਿਹੜੀ ਪਰ ਕਾਰ ਜਿਹੜੀ ਪਰ ਕਿਲੋਮੀਟਰ ਜਿਹੜੀ ਇਹਦੀ ਕਾਸਟਿੰਗ ਹੈ, ਉਹ ਬਹੁਤ ਘੱਟ ਹੈ। ਇੱਕ ਰੁਪਏ ਤੋਂ ਵੀ ਘੱਟ ਪਰ ਜਿਹੜੀ ਇਹਦੀ ਕਿਲੋਮੀਟਰ ਦੀ ਕਾਸਟਿੰਗ ਪੈਂਦੀ ਹੈ, ਜਿਹੜੀ ਕਿ ਬਹੁਤ ਹੀ ਇੱਕ ਕਿਫਾਇਤੀ, ਇੱਕ ਮ- ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਅਸੀਂ
ਯਾਨੀ ਕਿ ਗੱਲ ਕਰਾਂ ਤਾਂ ਟੂ ਵੀਲਰ ਤੋਂ ਵੀ ਸਸਤੀ ਪੈਂਦੀ।
ਸਸਤੀ ਪੈਂਦੀ ਹੈ। ਔਰ ਰੇਂਜ ਇੰਨੀ ਵਧੀਆ ਹੈ ਕਿ ਅਸੀਂ ਅਗਰ ਕਰਵ ਗੱਡੀ ਦੀ ਗੱਲ ਕਰੀਏ ਤੇ ਕਰਵ ਦੇ ਵਿੱਚ ਅਸੀਂ ਇੱਕ ਇੱਕ ਟੋਟਲ ਚਾਰਜ ਦੇ ਵਿੱਚ ਅਸੀਂ ਦਿੱਲੀ ਤੱਕ ਵੀ ਅਸੀਂ ਆਪਣਾ ਸਫ਼ਰ ਜਿਹੜਾ ਉਹ ਪੂਰਾ ਕਰ ਸਕਦੇ ਹਾਂ।
ਸੋ ਹਰ ਰੇਂਜ ਦੀ ਲਗਜ਼ਰੀ ਗੱਡੀਆਂ ਜਿਹੜੀ ਆ ਟਾਟਾ ਕੋਲ ਬਿਲਕੁਲ ਅਵੇਲੇਬਲ ਹੁੰਦੀ ਹੈ ਔਰ ਜਦੋਂ ਵੀ ਕੋਈ ਫੈਸਟੀਵਲ ਸੀਜ਼ਨ ਹੋ, ਖਾਸ ਕਰ ਕੋਈ ਵੀ ਸੀਜ਼ਨ ਹੋਵੇ, ਕੋਈ ਖੁਸ਼ੀ ਦਾ ਮੌਕਾ ਹੋਵੇ, ਤਾਂ ਟਾਟਾ ਦਾ ਨਾਮ ਜਿਹੜਾ ਵਾ ਜਦੋਂ ਆਂਦਾ ਵਾ, ਕਿਉਂਕਿ ਟਾਟਾ ਜਿਹੜੀ ਦੁਨੀਆ ਦੇ ਵਿੱਚ ਇੱਕ ਮ- ਅਹ ਜਿਹੜੀ ਕੰਪਨੀ ਹੈਗੀ, ਉਸ ਦਾ ਇੱਕ ਟਰਸਟ ਦਾ ਨਾਮ ਹੈਗਾ ਵਾ।
ਟਾਟਾ ਦੇਖੋ, ਸਭ ਤੋਂ ਪਹਿਲੇ ਟਾਟਾ ਦਾ ਜਿਹੜਾ ਟਰਸਟ ਹੈ ਉਹ ਸੇਫਟੀ ਹੈ। ਸਾਡੀ ਹਰ ਕਾਰ ਜਿਹੜੀ ਹੈ ਉਹ ਪੰਜ ਸਟਾਰ ਐਨਕੈਪ ਰੇਟਿੰਗ ਦੇ ਨਾਲ ਉਪਲਬਧ ਹੈ, ਜਿਹੜੀ ਕਿ ਸੇਫਟੀ ਦੀ ਬੜੀ ਇੱਕ ਮਜ਼ਬੂਤ ਇੱਕ ਸਾਡੀ ਇੱਕ ਸਮਝੋ ਪਿੱਲਰ ਹੈ ਇੱਕ ਟਾਟਾ, ਕਿ ਜਿਹੜੀ ਕਿ ਅਸੀਂ ਆਪਣੀ ਜਿਹੜੀ ਜਨਤਾ ਨੂੰ, ਆਪਣੇ ਜਿਹੜੇ ਸਾਡੇ ਜਿਤਨੇ ਵੀ ਸਾਡੇ ਕਸਟਮਰਸ ਹੈ, ਅਸੀਂ ਉਹਨਾਂ ਨੂੰ ਗੱਡੀਆਂ ਦੇ ਬੜੇ ਲਗਜ਼ਰੀਅਸ ਫੀਚਰਸ ਨੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਆਕਰਸ਼ਿਤ ਕਰਦੇ ਆ ਗੱਡੀਆਂ ਨੂੰ। ਔਰ ਅਸੀਂ ਹਰ ਤਰ੍ਹਾਂ ਦੀ ਰੇਂਜ ਦੇ ਹਿਸਾਬ ਦੇ ਨਾਲ, ਹਰ ਕਸਟਮਰ ਦੇ ਹਰ ਤਰ੍ਹਾਂ ਦੇ ਬਜਟ ਦੇ ਹਿਸਾਬ ਦੇ ਨਾਲ ਸਾਡੇ ਕੋਲ ਗੱਡੀਆਂ ਦੀ।
ਸੋ ਅਮਿਤ ਜੀ, PITEX ਸੇ ਹਮੇਸ਼ਾ ਆਉਂਦੇ ਹੋ, ਸੋ ਦੋ ਹਜ਼ਾਰ ਚੌਵੀ ਹੈਗਾ ਵਾ, ਹਮੇਸ਼ਾ ਪਿਆਰ ਮਿਲਦਾ ਵਾ ਔਰ ਰਿਸਪੌਂਸ ਜਿਹੜਾ ਵਾ ਉਹ ਮੇਰੇ ਖਿਆਲ ਅਹ,
ਦੇਖੋ, PITEX ਦੀ ਗੱਲ ਸਰ, PITEX ਦੇ ਵਾਸਤੇ ਅਸੀਂ ਅੰਮ੍ਰਿਤਸਰ ਵਾਸੀ ਬੜੀ ਸਭ ਬੜੀ ਇਹਦੀ ਅਸੀਂ ਇੰਤਜ਼ਾਰ ਕਰਦੇ ਹਾਂ ਅਸੀਂ ਕਿ ਜਦੋਂ PITEX ਲੱਗੇਗਾ, because PITEX ਤੇ ਆਲਮੋਸਟ ਸਾਰਾ ਅੰਮ੍ਰਿਤਸਰ ਹੀ ਇੱਕ ਵਾਰੀ ਸਾਡੇ ਇਸ ਸਟਾਲ ਉੱਪਰ ਵਿਜ਼ਿਟ ਕਰਦੇ ਆ ਜਾਂ PITEX ਤੇ ਵਿਜ਼ਿਟ ਕਰਦੇ ਆ।
ਇੰਤਜ਼ਾਰ ਕਰਦੇ।
ਉਸ ਵਿਜ਼ਿਟ ਉੱਪਰ ਹੀ ਸਭ ਕੁਝ ਡਿਪੈਂਡ ਕਰਦਾ ਕਿ ਅਸੀਂ ਵੀ ਆਪਣੀ ਗੱਡੀਆਂ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਡਿਸਪਲੇ ਕਰੀਏ ਤੇ ਲੋਕਾਂ ਤੱਕ ਅਸੀਂ ਆਪਣੀ ਗੱਡੀਆਂ ਦੀ।
ਅਮਿਤ ਜੀ, ਕੁਆਇਰੀਜ਼ ਵੀ ਬੜੀ ਆਉਂਦੀ ਹੈ, ਕਿਸ ਤਰ੍ਹਾਂ ਦੀ ਕੁਆਇਰੀਜ਼ ਆਉਂਦੀ ਟਾਟਾ ਨੂੰ ਲੈ ਕੇ ਖਾਸ ਕਰ ਅਹ, ਬਿਲਕੁਲ?
ਦੇਖੋ, ਕੁਐਰੀਜ਼ ਕੁਝ ਨਹੀਂ ਹੈ। ਕੁਐਰੀਜ਼ ਦੇਖੋ, ਸਭ ਕੁਝ ਸਮਝਾਉਣ ਦੇ ਉੱਪਰ ਡਿਪੈਂਡ ਕਰਦਾ ਹੈ। ਲਾਈਕ ਅਗਰ ਅਸੀਂ ਗੱਲ ਕਰੀਏ ਕਿ ਹਾਂਜੀ ਕਿ ਟਾਟਾ ਦੇ ਪ੍ਰੋਡਕਟਸ ਉੱਪਰ ਟਾਟਾ ਦੀ ਬਿਲਡ ਅਪ ਕੁਆਲਿਟੀ ਜਿਹੜੀ ਬਹੁਤ ਸਟਰੋਂਗ ਦਿੱਤੀ ਗਈ ਹੈ। ਫਿਰ ਉਹੀ ਗੱਲ ਕਰਾਂਗਾ ਕਿ Tata is only about a totally about a safety of the car। ਤੁਹਾਡੀ ਪਰਿਵਾਰ ਨੂੰ ਇੱਕ ਬਹੁਤ ਜ਼ਿਆਦਾ ਸੇਫਟੀ ਪ੍ਰੋਵਾਈਡ ਕਰਦੀ ਹੈ, ਜਿਹੜਾ ਕਿ ਇੱਕ ਸਭ ਤੋਂ ਇੰਪੋਰਟੈਂਟ ਫੈਕਟਰ ਹੈ। ਫੀਚਰ ਬਾਅਦ ਚੋਂ ਹੈ, ਸਭ ਤੋਂ ਪਹਿਲੇ ਸੇਫਟੀ ਹੈ। ਉਸ ਸੇਫਟੀ ਨੂੰ ਹੀ ਅਸੀਂ ਸਭ ਤੋਂ ਜ਼ਿਆਦਾ ਪ੍ਰਮੋਟ ਕਰਦੇ ਹਾਂ।
ਹਰ ਮਾਡਲ ਅਵੇਲੇਬਲ ਹੈ?
ਹਰ ਮਾਡਲ ਹਰ ਮਾਡਲ ਅਵੇਲੇਬਲ ਹੈ ਤੇ ਮੈਂ ਸ਼ਹਿਰ ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗਾ ਕਿ ਤੁਸੀਂ ਸਾਡੇ PITEX ਦੇ ਵਿੱਚ, ਸਾਡੇ ਨੋਵਲਟੀ ਟਾਟਾ ਦੇ ਸਾਡੇ ਇਸ ਟ੍ਰੇਡ ਫੇਅਰ ਤੇ ਤੁਸੀਂ ਆਓ ਤੇ ਔਰ ਆਪਣੀ ਜਿਹੜੀ ਜਿੰਨੀਆਂ ਵੀ ਸਾਡੀ ਗੱਡੀਆਂ ਦੀ ਰੇਂਜ ਹੈ, ਸਭ ਦਾ ਉਹਦਾ ਐਕਸਪੀਰੀਅੰਸ ਲਓ ਔਰ ਆਪਣੀ ਗੱਡੀ ਨੂੰ ਬੁੱਕ ਕਰਾਓ। ਔਰ ਇੰਨੇ ਆਕਰਸ਼ਿਤ ਆਫਰ ਚੱਲ ਰਹੇ ਇਕੱਤੀ ਦਸੰਬਰ ਤੱਕ ਦੇ, ਉਸ ਪ੍ਰਾਈਸ ਰਿਡਿਊਸ ਚੱਲ ਰਿਹਾ ਹੈ।
ਇੱਕ ਲੱਖ ਪੱਚੀ ਹਜ਼ਾਰ ਬਹੁਤ ਵੱਡੀ ਅਮਾਉਂਟ ਹੈ।
ਇੱਕ ਲੱਖ ਪੱਚੀ ਹਜ਼ਾਰ ਰੁਪਏ ਤੱਕ ਦਾ ਬਹੁਤ ਵੱਡੀ ਅਮਾਉਂਟ ਹੈ ਔਰ ਉਹ ਵੀ ਈਵੀ ਉੱਪਰ, ਜਿਹੜੀ ਕਿ ਇੱਕ ਬਹੁਤ ਹੀ ਵਧੀਆ ਔਰ ਸਭ ਤੋਂ ਮੈਕਸਿਮਮ ਸਕੀਮ ਦਿੱਤੀ ਗਈ ਹੈ ਪੂਰੇ ਸਾਲ ਭਰ ਦੀ।
ਮਾਈਲੇਜ ਟੂ ਵੀਲਰ ਤੋਂ ਵੀ ਸਸਤਾ।
ਬਹੁਤ ਜੀ, ਇੱਕ ਰੁਪਈਆ ਪਰ ਇੱਕ ਰੁਪਿਆ ਵੀ ਰੇਂਜ ਜਿਹੜੀ ਹੈ ਨਾ, ਉਹ ਵੀ ਨਹੀਂ ਆਉਂਦੀ ਹੈ। ਓਨਲੀ ਅੱਸੀ ਪੈਸਾ ਪਰ ਕਿਲੋਮੀਟਰ ਦੀ ਇਹਦੀ ਜਿਹੜੀ ਕੋਸਟਿੰਗ ਉਹ ਸਾਡੇ ਕੋਲ ਅਵੇਲੇਬਲ ਹੈ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਨੋਵਲਟੀ ਟਾਟਾ ਜਿਹੜਾ ਵਾ ਬਿਲਕੁਲ ਪਵੇਲੀਅਨ ਨੰਬਰ ਇੱਕ ਜਿਹੜਾ PITEX ਦੇ ਵਿੱਚ ਜਿਹੜਾ ਹੈਗਾ ਵਾ, ਉਹਦੇ ਸਾਹਮਣੇ ਬਿਲਕੁਲ ਨੋਵਲਟੀ ਟਾਟਾ ਦਾ ਜਿਹੜਾ ਵਾ ਅ, ਬਿਲਕੁਲ ਲਗਜ਼ਰੀ ਗੱਡੀਆਂ ਜਿਹੜੀ ਆ ਡਿਸਪਲੇ ਕੀਤੀ ਗਈ। ਔਰ ਖਾਸ ਤੌਰ ਤੇ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਲੋਕ ਜਿਹੜਾ ਵਾ ਅ, ਬਿਲਕੁਲ ਇਸ ਗੱਡੀ ਦੇ ਵਿੱਚ ਜਿਹੜੇ ਆ ਕੇ ਇਹਦੇ ਫੀਚਰ ਨੂੰ ਦੇਖ ਰਹੇ ਔਰ ਇਹਦੇ ਟਰਾਈ ਲੈ ਰਹੇ ਔਰ ਬਿਲਕੁਲ ਦੇਖ ਰਹੇ ਹੋ। ਔਰ ਖਾਸ ਕਰ ਜਦੋਂ ਗੱਲ ਕਰੀਏ, ਸੋ ਨੋਵਲਟੀ ਟਾਟਾ, ਜਦੋਂ ਟਾਟਾ ਦੀ ਗੱਲ ਕਰਦੇ ਹਾਂ ਤਾਂ ਟਾਟਾ ਇੱਕ ਟਰਸਟ ਦਾ ਨਾਮ, ਔਰ ਨੋਵਲਟੀ, ਖਾਸ ਕਰ ਨੋਵਲਟੀ ਦੀ ਵੀ ਗੱਲ ਕਰੀਏ, ਸੋ ਅੰਮ੍ਰਿਤਸਰ ਦੇ ਵਿੱਚ ਨੋਵਲਟੀ ਦਾ ਇੱਕ ਨਾਮ ਹੈ ਔਰ ਨੋਵਲਟੀ ਹੀ ਟਰਸਟ ਹੈ ਔਰ ਟਾਟਾ ਵੀ ਟਰਸਟ ਹੈ। ਸੋ ਇਹ ਦੋਨੋਂ ਮਿਲਾ ਕੇ ਖੂ- ਗੱਲ ਕਰੀਏ ਤਾਂ ਲੋਕਾਂ ਦੀ ਸੇਵਾ ਤੇ, ਖਾਸ ਕਰ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਵਾਸਤੇ ਹਮੇਸ਼ਾ ਹਾਜ਼ਰ ਰਹਿੰਦੇ ਔਰ ਆਪਣੀ ਬੈਸਟ ਜਿਹੜੀ ਡੀਲਿੰਗ, ਬੈਸਟ ਸਰਵਿਸ ਤੋਂ ਜਾਣੇ ਜਾਂਦੇ। ਔਰ PITEX ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਅ, ਬਿਲਕੁਲ ਲਗਜ਼ਰੀ ਗੱਡੀਆਂ ਜਿਹੜੀ ਆ ਇਹਨਾਂ ਨੇ ਬਿਲਕੁਲ ਸਾਹਮਣੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਨੇ ਡਿਸਪਲੇ ਕੀਤੀਆਂ ਔਰ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ ਔਰ ਹਰ ਸਾਲ ਇਸੇ ਤਰ੍ਹਾਂ PITEX ਦੇ ਵਿੱਚ ਆਉਂਦੇ ਆ ਔਰ ਲੋਕਾਂ ਦਾ ਪਿਆਰ ਮਿਲਦਾ ਹੈ। ਉਹ ਇਸ ਸਾਲ ਵੀ ਜਿਹੜਾ ਲੋਕਾਂ ਦਾ ਪਿਆਰ ਮਿਲ ਰਿਹਾ, ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕੰਪਨੀ ਦੇ ਅਧਿਕਾਰੀ ਉਹ ਵੀ ਇੱਥੇ ਪਹੁੰਚੇ ਸੀ। ਉਸ ਉਹਨਾਂ ਨੇ ਅ, ਜਿਹੜਾ ਵਾ ਬਿਲਕੁਲ ਆਪਣੇ ਡਿਸਪਲੇ ਕੀਤੀ ਗੱਡੀਆਂ, ਜਿਹੜਾ ਜਿਹੜਾ ਸਟਾਲ ਲਗਾ ਵਾ ਉਹ ਜਿਹੜਾ ਬਿਲਕੁਲ ਉਦਘਾਟਨ ਵੀ ਕੀਤਾ। ਔਰ ਉਸ ਦੇ ਨਾਲ ਨਾਲ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਈਵੀ ਗੱਡੀਆਂ ਵੀ ਤੁਹਾਨੂੰ ਦਿਖਾ ਰਿਹਾ ਵਾ, ਕਿਸ ਤਰ੍ਹਾਂ ਈਵੀ ਗੱਡੀਆਂ ਜਿਹੜੀਆਂ ਵਾ ਉਹ ਵੀ ਇੱਥੇ ਜਿਹੜੀ ਡਿਸਪਲੇ ਕੀਤੀ ਗਈਆਂ। ਔਰ ਈਵੀ ਗੱਡੀਆਂ ਅ, ਖਾਸ ਤੌਰ ਤੇ ਜਿਹੜੀ ਆ ਵਾ ਅ, ਹੁਣ ਇਸ ਇਸ ਵੇਲੇ ਲੋਕਾਂ ਦੀ ਪਸੰਦ ਜਿਹੜੀ ਆ ਉਹ ਬਣ ਰਹੀ ਹੈ। ਔਰ ਜਿਸ ਤਰ੍ਹਾਂ ਗੱਲ ਕੀਤੀ, ਟੂ ਵੀਲਰ ਤੋਂ ਵੀ ਸਸਤੀ ਜਿਹੜੀ ਆ ਉਹ ਪੈਂਦੀ ਪਈ ਹੈ, ਅ, ਰੁਪਈਏ ਤੋਂ ਵੀ ਜੇ ਇੱਥੇ ਗੱਲ ਕਰੀਏ, ਇੱਕ ਰੁਪਏ ਤੋਂ ਵੀ ਥੱਲੇ ਜਿਹੜੀ ਮਾਈਲੇਜ ਪਰ ਕਿਲੋਮੀਟਰ ਉਹ ਈਵੀ ਗੱਡੀਆਂ ਦੇ ਰਹੀਆਂ। ਔਰ ਲਗਜ਼ਰੀ ਗੱਡੀਆਂ ਹੈਗੀਆਂ ਵਾ, ਸਟਾਈਲਿਸ਼ ਗੱਡੀਆਂ ਹੈਗੀਆਂ ਵਾ, ਹਰ ਕਿਸੇ ਦੀ ਪਸੰਦ ਹੈਗੀਆਂ ਵਾ। ਅ, ਹਰ ਤਰ੍ਹਾਂ ਦੀ ਗੱਡੀਆਂ ਜਿਹੜੀਆਂ ਇੱਥੇ ਅਵੇਲੇਬਲ ਹੈਗੀਆਂ, petrol, diesel, C N G plus E V ਗੱਡੀਆਂ। ਔਰ ਈਵੀ ਗੱਡੀਆਂ ਵੀ ਸਪੈਸ਼ਲੀ ਜਿਹੜਾ ਵਾ ਨੋਵਲਟੀ ਟਾਟਾ ਨੇ ਜਿਹੜੀ ਡਿਸਪਲੇ ਕੀਤੀਆਂ ਵਾ ਔਰ ਖਾਸ ਤੌਰ ਤੇ ਜਿਹੜੇ ਆ ਫੀਚਰਸ ਇਹਦੇ ਵਿੱਚ ਜਿਹੜੇ ਦਿੱਤੇ ਗਏ ਆ ਉਹ ਅਮੇਜ਼ਿੰਗ ਫੀਚਰਸ ਹੈਗੇ ਆ। ਸੋ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਇੱਥੇ ਫੀਚਰਸ ਵੀ ਹੈਗੇ ਆ ਔਰ ਲਗਜ਼ਰੀ ਗੱਡੀਆਂ ਹੈਗੀਆਂ ਵਾ। ਸੋ ਨੋਵਲਟੀ ਟਾਟਾ ਟਰਸਟ ਦਾ ਨਾਮ ਆ ਬਿਲਕੁਲ ਔਰ ਵਿਸ਼ਵਾਸ ਦਾ ਨਾਮ ਆ। ਸੋ ਲੋਕ ਵਿਸ਼ਵਾਸ ਕਰਦੇ ਆ ਨੋਵਲਟੀ ਟਾਟਾ ਤੇ।